ਖਬਰਾਂ ਦੀ ਸ਼ੁਰੂਆਤ ਕਰੀਏ ਸ਼ਰਮਾ ਜੀ ਈਵੈਂਟ ਮੈਨੇਜਮੈਂਟ ਤੋਂ। ਜਦੋਂ ਤੋਂ ਇਹ ਸਰਕਾਰ ਆਈ ਹੈ, ਵੈਸੇ ਤਾਂ ਸਰਕਾਰਾਂ ਈਵੈਂਟ ਵੀ ਕਰਾਉਂਦੀਆਂ ਨੇ ਤੇ ਮੈਨੇਜਮੈਂਟ ਵੀ ਚੰਗੀ ਤਰ੍ਹਾਂ ਕਰ ਲੈਂਦੀਆਂ ਨੇ ਸਿਆਸੀ ਵਰਤਾਰਿਆਂ ਦਾ, ਪਰ ਕਹਿੰਦੇ ਸਕੂਲਾਂ ਦੇ ਵਿੱਚ ਉਦਘਾਟਨੀ ਪੱਥਰ ਰੱਖਣੇ ਆ ਤੇ ਈਵੈਂਟ ਮੈਨੇਜਮੈਂਟ ਦੇ ਤਹਿਤ 25 ਕਰੋੜ ਰੁਪਏ ਖਰਚ ਦੇਣਾ ਜੀ ਉਦਘਾਟਨੀ ਪੱਥਰਾਂ ਤੇ।
ਪ੍ਰਵੀਨ ਜੀ, ਪਿਛਲੇ ਦਿਨੀ ਜਦੋਂ ਮਨੀਸ਼ ਸਿਸੋਦੀਆ ਪੰਜਾਬ 'ਚ ਪੈਰ ਪਸਾਰ ਕੇ ਬੈਠੇ, ਆਪਾਂ ਉਸ ਸਮੇਂ ਹੀ ਇਸ ਗੱਲ ਦੀ ਜ਼ਿਕਰ ਕੀਤਾ ਸੀਗਾ ਕਿ ਵੀ ਇਹ ਆਉਂਦੇ ਦਿਨਾਂ ਦੇ ਵਿੱਚ ਉਦਘਾਟਨੀ ਪੱਥਰਾਂ ਦਾ ਹੜ੍ਹ ਲਿਆਉਣ ਵਾਲੇ ਨੇ, ਕਿਉਂਕਿ ਮਨੀਸ਼ ਸਿਸੋਦੀਆ ਨੇ ਯੋਜਨਾ ਬਣਾਈ ਹੈ ਕਿ ਸਕੂਲਾਂ 'ਚ ਪਿਛਲੇ 3 ਸਾਲਾਂ 'ਚ ਸਰਕਾਰ ਨੇ ਜਿੰਨੇ ਕੰਮ ਕਰੇ ਨੇ ਉਹਨਾਂ ਦੇ ਉਦਘਾਟਨੀ ਪੱਥਰ ਲਾਓ।
ਜੀ।
ਤੇ ਉਹਦੇ ਵਿੱਚੋਂ ਫਾਰਮੂਲਾ ਨਿਕਲਿਆ ਕਿ 1 ਲੱਖ ਤੋਂ ਉੱਪਰ ਵਾਲਾ ਜਿਹੜਾ ਵੀ ਕੰਮ ਹੋਇਆ ਉਹਦਾ ਉਦਘਾਟਨ ਜ਼ਰੂਰ ਕੀਤਾ ਜਾਵੇ।
ਜੀ ਜੀ, ਆਪਾਂ ਕੀਤੀ ਸੀ।
ਸੋ ਇਸ ਲਈ ਇਹ ਉਸੇ ਯੋਜਨਾ ਚੋਂ ਨਿਕਲਿਆ ਪ੍ਰੋਜੈਕਟ ਹੈ, ਉਸੇ ਨੂੰ ਈਵੈਂਟ ਬਣਾਉਣ ਦੀ ਮੈਨੇਜਮੈਂਟ ਹੈ ਕਿ ਆਪਾਂ ਕਿਸੇ ਤਰ੍ਹਾਂ ਇਹ ਕੰਮ ਕਰੀਏ। ਹੁਣ ਪੰਜਾਬ ਦੇ ਇਹਨਾਂ ਨੇ 10,000 ਤੋਂ ਵੱਧ ਸਕੂਲ ਚੁਣੇ ਨੇ, 10,500 ਤੋਂ ਵੱਧ ਸਕੂਲ ਨੇ ਜਿਹੜੇ ਚੁਣੇ ਨੇ, ਤੇ ਉਹਨਾਂ 'ਚ 25,000 ਤੋਂ ਵੱਧ ਉਦਘਾਟਨੀ ਪੱਥਰ ਲੱਗਣੇ।
ਜੀ। ਠੀਕ ਹੈ ਜੀ।
ਮਤਲਬ ਜੇ 10,000 ਚ ਸਕੂਲਾਂ 'ਚ ਜਾਂ 10,500 ਸਕੂਲਾਂ 'ਚ 25,000 ਤੋਂ ਵੱਧ ਲੱਗਣੇ ਆ, ਮਤਲਬ ਇੱਕ ਸਕੂਲ 'ਚ 2-2 ਵੀ ਲੱਗਣਗੇ, ਇੱਕ ਸਕੂਲ 'ਚ 3-3 ਵੀ ਲੱਗਣਗੇ, ਕਿਸੇ 'ਚ ਇੱਕੋ ਰਹਿ ਜੂ, ਚਲੋ ਕਿਸੇ 4 ਵੀ ਲੱਗ ਜਾਣਗੇ।
ਹਾਂਜੀ। ਹੂੰ
ਇਹਦਾ ਮਤਲਬ ਜਿੰਨੇ ਕੰਮ ਹੋਏ ਨੇ ਓਨੇ ਹਰੇਕ ਸਕੂਲ 'ਚ ਪੱਥਰ ਲੱਗਣਾ। ਫਿਰ ਮੈਂ ਦੇਖਿਆ ਵੀ ਕਿ ਕਿੰਨੇ ਕੁ ਕੰਮ ਹੋ ਗਏ ਕਿ ਸ਼ਾਇਦ ਹੋ ਸਕਦਾ ਸਾਡੀ ਨਜ਼ਰ ਨਾ ਪਏ ਹੁਣ, ਕੰਮੇ ਇੰਨੇ ਹੋਏ ਹੋਣ ਕਿ ਕੋਈ ਸਕੂਲ ਦੀਆਂ ਇਮਾਰਤਾਂ ਨਵੀਆਂ ਬਣ ਗਈਆਂ, ਕੋਈ 2 ਮੰਜ਼ਲੇ ਬਣ ਗਏ ਹੋਣ, ਹੈਨਾ, ਕੋਈ ਸਕੂਲ ਮਤਲਬ ਕਿ ਨਵੇਂ ਖੇਡ ਮੈਦਾਨ ਤਿਆਰ ਹੋ ਗਏ ਹੋਣ, ਸਟੇਡੀਅਮ ਬਣ ਗਏ ਹੋਣ, ਕਿ ਕੋਈ ਕੰਮ ਤਾਂ ਦਿਖੂਗਾ ਨਾ, ਕੋਈ ਹੋਇਆ ਹੋਊਗਾ।
ਹੂੰ ਜੀ ਜੀ।
ਫਿਰ ਮੈਂ ਕਿਹਾ ਆਪਾਂ ਚੈੱਕ ਕਰੀਏ ਕਿ ਕੀ ਕੀ ਕਰਨਾ ਇਹਨਾਂ ਨੇ। ਫਿਰ ਉਹਦੇ ਵਿੱਚ ਜਦੋਂ ਨਜ਼ਰਸਾਨੀ ਸਾਰੇ ਪਹਿਲੂਆਂ ਤੋਂ ਕੀਤੀ ਤਾਂ ਇਹ ਫਾਰਮੂਲਾ ਤੈਅ ਹੋਇਆ ਜੀ ਕਿ ਅਸੀਂ 7 ਅਪ੍ਰੈਲ ਤੋਂ ਲੈ ਕੇ 31 ਮਈ ਤੱਕ ਲਗਭਗ 54-55 ਦਿਨ ਬਣਦੇ ਆ ਇਹ।
ਹੂੰ ਹੂੰ ਹੂੰ
7 ਅਪ੍ਰੈਲ ਤੋਂ 31 ਮਈ ਤੱਕ ਇਹਨਾਂ 55 ਕੁ ਦਿਨਾਂ ਦੇ ਵਿੱਚ 10,500 ਤੋਂ ਵੱਧ ਸਕੂਲਾਂ 'ਚ 25,000 ਤੋਂ ਵੱਧ ਸਮਾਗਮ ਕਰਨੇ ਆ, ਮਤਲਬ 25,000 ਪੱਥਰ ਰੱਖਣੇ ਆ।
ਹੂੰ
ਫਿਰ ਉਹਦੇ ਲਈ ਕੌਣ-ਕੌਣ ਪੱਥਰ ਰੱਖ ਸਕਦਾ? ਕਹਿੰਦੇ ਜੀ ਮੁੱਖ ਮੰਤਰੀ ਹੋ ਸਕਦਾ, ਮੈਂ ਸਰਕਾਰ ਦੇ ਮੰਤਰੀ ਹੋ ਸਕਦੇ ਨੇ, ਮੈਂਬਰ ਪਾਰਲੀਮੈਂਟ ਹੋ ਸਕਦੇ ਨੇ, ਆਮ ਆਦਮੀ ਪਾਰਟੀ ਦੇ MLA ਹੋ ਸਕਦੇ ਨੇ, ਆਮ ਆਦਮੀ ਪਾਰਟੀ ਦੇ ਚੇਅਰਮੈਨ ਹੋ ਸਕਦੇ ਨੇ।
ਹੂੰ ਹੂੰ ਜੀ।
ਸੋ ਇਹਦਾ ਮਤਲਬ ਹੁਣ ਉਸ ਪੱਧਰ ਦਾ ਮੈਂ ਕਿਹਾ ਫਿਰ ਕੰਮ ਹੋਊਗਾ ਕਿ ਵੀ ਹਾਂ ਇਹ ਮੁੱਖ ਮੰਤਰੀ ਪੱਧਰ ਦਾ ਕੰਮ ਹੈ, ਹੈ ਨਾ, ਇਹ ਮੰਤਰੀਆਂ ਦਾ ਇਹ।
ਹੂੰ ਹੂੰ
ਤੇ ਮੈਂ ਦੇਖਿਆ ਮੈਂ ਕਿਹੜੇ ਕਿਹੜੇ ਕੰਮਾਂ ਦਾ ਉਦਘਾਟਨ ਹੋਊਗਾ। ਉਦਘਾਟਨ ਦੇ ਵਿੱਚ ਫਿਰ ਪੈਮਾਨਾ ਕੀ ਆ ਕਿ ਜੇ ਸਕੂਲ 'ਚ ਕੋਈ ਨਵੀਂ ਲਾਇਬ੍ਰੇਰੀ ਬਣੀ ਆ ਉਹਦਾ ਉਦਘਾਟਨੀ ਪੱਥਰ ਲਾਇਆ ਜਾਵੇ, ਠੀਕ ਹੈ, ਚੰਗੀ ਗੱਲ ਹੈ।
ਜੀ। ਉਦਘਾਟਨ। ਹੂੰ
ਫਿਰ ਕਹਿੰਦੇ ਕਿ ਜੇ ਸਕੂਲ ਦੀ ਕੋਈ ਚਾਰ ਦੀਵਾਰੀ ਹੋਈ ਆ ਉਹਦਾ ਉਦਘਾਟਨੀ ਪੱਥਰ ਲਾਇਆ ਜਾਵੇ, ਚਲੋ ਠੀਕ ਆ ਵੀ।
ਹੂੰ ਹੂੰ
ਫਿਰ ਕਹਿੰਦੇ ਜੇ ਚਾਰ ਦੀਵਾਰੀ ਦੀ ਮੁਰੰਮਤ ਵੀ ਹੋਈ ਆ ਤਾਂ ਉਹਦਾ ਉਦਘਾਟਨੀ ਪੱਥਰ ਲਾਇਆ ਜਾਵੇ।
ਜੀ।
ਮਤਲਬ ਜੇ ਕੰਧ ਪਹਿਲਾਂ ਤੋਂ ਬਣੀ ਆ, ਉਹਨੂੰ ਪਲਾਸਟਰ ਕਰਾਇਆ ਸਰਕਾਰ ਨੇ, ਹੈਨਾ, ਜਾਂ ਕਿਸੇ ਕਮਰੇ 'ਚ ਫਰਸ਼ ਪਵਾਇਆ ਸਰਕਾਰ ਨੇ, ਤਾਂ ਉਹਦਾ ਉਦਘਾਟਨ ਰੱਖਿਆ ਜਾਊਗਾ, ਉਹਦਾ ਪੱਥਰ ਰੱਖਿਆ ਜਾਊਗਾ ਉਦਘਾਟਨ ਦਾ।
ਹੂੰ ਹੂੰ
ਫਿਰ ਕਹਿੰਦੇ ਜੇ ਪਖਾਨੇ ਨਵੇਂ ਬਣਾਏ ਆ ਤਾਂ ਵੀ ਉਦਘਾਟਨ, ਜੇ ਪਖਾਨਿਆਂ ਦੀ ਮੁਰੰਮਤ ਹੋਈ ਆ ਤਾਂ ਵੀ ਉਦਘਾਟਨ, ਜੇ ਮੇਜ਼ ਕੁਰਸੀਆਂ ਡੈਸਕ ਆਏ ਨੇ ਨਵੇਂ ਤਾਂ ਵੀ ਉਦਘਾਟਨ, ਜੇ ਨਵਾਂ ਖੇਡ ਮੈਦਾਨ ਬਣਿਆ ਤਾਂ ਵੀ ਉਦਘਾਟਨ, ਜੇ ਖੇਡ ਮੈਦਾਨ 'ਚ ਕੋਈ ਨੈਟ ਨੁੱਟੇ ਲਾਇਆ ਇਕੱਲਾ ਤਾਂ ਵੀ ਉਦਘਾਟਨ। ਮਤਲਬ ਸਿਰਫ ਉਦਘਾਟਨ ਕਰਨਾ ਹੈ।
ਉਦਘਾਟਨ ਹੀ ਉਦਘਾਟਨ। ਹੂੰ
ਸੋ ਇਸ ਲਈ ਸਿਰਫ ਸਕੂਲਾਂ 'ਚ ਜਾਣਾ, ਬਕਾਇਦਾ ਸਿੱਖਿਆ ਵਿਭਾਗ ਵੱਲੋਂ ਜ਼ਿਲ੍ਹਾ ਪੱਧਰ ਦੇ ਅਧਿਕਾਰੀਆਂ ਨੂੰ ਚਿੱਠੀਆਂ ਜਾਰੀ ਹੋਈਆਂ, ਉਹ 'ਚ ਹਦਾਇਤਾਂ ਨੇ ਕਿ ਜੀ ਗੇਟ ਤੇ ਪਹਿਲਾਂ ਰੀਬਨ ਬੰਨਿਆ ਜਾਵੇ, ਰੀਬਨ ਕਟਵਾਇਆ ਜਾਵੇ ਮਹਿਮਾਨ, ਫਿਰ ਪੱਥਰ ਦੇ ਮੂਹਰੇ ਕੱਪੜਾ ਲਾਇਆ ਜਾਵੇ, ਉਹਨੂੰ ਡੋਰੀ ਪਾ ਕੇ ਐਨ ਫੁੱਲੜੀਆਂ ਨਾਲ ਸਜਾਇਆ ਜਾਵੇ, ਫਿਰ ਉਹ ਡੋਰੀ ਹਟਾਉਣ ਦੀ ਰਸਮ ਹੋਊਗੀ।
ਹੂੰ ਠੀਕ ਹੈ। ਹੂੰ
ਉਹ ਤੋਂ ਬਿਨਾਂ ਫਿਰ ਚਾਹ ਪਾਣੀ ਦਾ ਵਧੀਆ ਪ੍ਰਬੰਧ ਕੀਤਾ ਜਾਵੇ, ਬੱਚਿਆਂ ਲਈ ਰਿਫਰੈਸ਼ਮੈਂਟ ਵੀ ਹੋਵੇ ਮਾਪੇ ਤੇ ਬੱਚਿਆਂ ਲਈ। ਫਿਰ ਉਸੇ ਦਿਨ ਜਿੱਦਣ ਉਦਘਾਟਨੀ ਪੱਥਰ ਰੱਖਣ ਕੋਈ ਆਵੇ, ਉਦਣ ਹੀ ਮਾਪਿਆਂ ਨਾਲ ਅਧਿਆਪਕਾਂ ਦੀ ਮਿਲਣੀ ਦਾ ਪ੍ਰੋਗਰਾਮ ਰੱਖ ਲਿਆ ਜਾਵੇ ਤਾਂ ਕਿ ਬੱਚਿਆਂ ਦੇ ਮਾਪੇ ਵੱਡੀ ਗਿਣਤੀ ਸਕੂਲ 'ਚ ਹਾਜ਼ਰ ਰਹਿਣ, ਹੈਨਾ।
ਹੂੰ
ਫਿਰ ਕਹਿੰਦੇ ਜੀ ਨਾਲ ਹੀ ਵਧੀਆ ਸਾਊਂਡ ਦਾ ਪ੍ਰਬੰਧ ਹੋਣਾ ਚਾਹੀਦਾ ਹੈ, ਹੈਨਾ, ਜਿਹੜੀ ਇਕੋ ਉਕੋ ਨਾ ਹੋਵੇ ਜੇ ਉਹ, ਇਹੋ ਜਿਹਾ ਕੁਝ ਖਾਸੀਆਂ ਹਦਾਇਤਾਂ ਨੇ।
ਹੂੰ ਜੀ ਜੀ।
ਨਾਲ ਹੀ digital photography, still photography, videography, ਜੇ ਉਹ, ਇਹਦਾ ਸਾਰੇ ਦਾ ਵੀ ਪ੍ਰਬੰਧ ਕਰਨਾ ਤੇ ਉਹ ਹਾਈ ਕੁਆਲਿਟੀ ਵਾਲਾ ਹੋਣਾ ਚਾਹੀਦਾ।
ਹੂੰ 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 ਹੂੰ
ਸੋ ਇਹ ਸਾਰੀਆਂ ਹਦਾਇਤਾਂ ਨੇ ਤੇ ਤੈਅ ਕੀਤਾ ਕਿ ਜਿੰਨੇ ਸਕੂਲ ਨੇ, ਜਿੰਨੇ ਸਕੂਲਾਂ 'ਚ 25,000 ਦੇ ਕਰੀਬ ਪੱਥਰ ਰੱਖੇ ਜਾਣਗੇ, ਇਹਦਾ ਮਤਲਬ 25,000 ਦੇ ਕਰੀਬ ਉਦਘਾਟਨੀ ਸਮਾਗਮ ਹੋ ਗਏ।
ਹੂੰ ਹੂੰ ਜੀ ਜੀ।
ਜਿਹੜੇ ਸੀਨੀਅਰ ਸੈਕੰਡਰੀ ਸਕੂਲ ਨੇ ਉਹਨਾਂ ਨੂੰ ਉਦਘਾਟਨੀ ਸਮਾਗਮ ਲਈ 20,000 ਮਿਲੂਗਾ, ਜਿਹੜੇ ਸੈਕੰਡਰੀ ਸਕੂਲ ਨੇ ਉਹਨਾਂ ਨੂੰ ਉਦਘਾਟਨੀ ਸਮਾਗਮ ਲਈ 10,000 ਮਿਲੂਗਾ, ਜਿਹੜੇ ਪ੍ਰਾਇਮਰੀ ਸਕੂਲ ਨੇ ਉਹਨਾਂ ਨੂੰ ਉਦਘਾਟਨੀ ਸਮਾਗਮ ਲਈ 5,000 ਮਿਲੂਗਾ।
ਹੂੰ ਜੀ। ਹੂੰ
ਇਹ ਤੋਂ ਬਿਨਾਂ ਪਰ ਪੱਥਰ 5,000 ਰੁਪਇਆ ਮਿਲੂਗਾ। ਮਤਲਬ ਪੱਥਰ ਬਣਵਾ ਕੇ ਲਿਆਉਣਾ, ਉਹ ਲਵਾਉਣਾ, ਉਹਦਾ 5,000 ਵੱਖਰਾ ਹੈ।
ਠੀਕ ਹੈ। ਹੂੰ
ਜੇ ਤਿੰਨ ਪੱਥਰ ਲੱਗੇ ਤਾਂ 15,000 ਹੈ, ਜੇ ਇੱਕ ਪੱਥਰ ਲੱਗਿਆ ਤਾਂ 5,000।
ਹੂੰ
ਸੋ ਇਸ ਤਰ੍ਹਾਂ ਕਹਿੰਦੇ ਜੀ ਅਸੀਂ 25 ਕਰੋੜ ਰੁਪਇਆ ਖਰਚਣਾ।
ਹੂੰ ਹੂੰ
ਵੀ ਜੀ ਜੇ 25 ਕਰੋੜ ਕਿਤੇ ਸਹੀ ਢੰਗ ਨਾਲ ਜ਼ਿਲ੍ਹਿਆਂ 'ਚ ਵੀ 1-1 ਕਰੋੜ ਖਰਚ ਦਿੱਤਾ ਹੋਵੇ ਤਾਂ ਕਾਇਆਕਲਪ ਕੁਝ ਸਕੂਲਾਂ ਦੀ ਤਾਂ ਚੰਗੀ ਹੋ ਜਾਵੇ, ਜੋ ਬੁਨਿਆਦੀ ਲੋੜ ਹੈ ਉਹਨਾਂ ਸਕੂਲਾਂ ਦੀ।
ਬਿਲਕੁਲ ਹੋ ਸਕਦਾ। ਹੂੰ
ਸੋ ਸਿਰਫ ਇਹ ਦਿਖਾਵਾ, ਸਿਰਫ ਇਹ ਅਖਬਾਰਾਂ 'ਚ ਖਬਰਾਂ, ਬੋਰਡਾਂ ਤੇ ਇਸ਼ਤਿਹਾਰ, ਇਹ ਪ੍ਰਚਾਰ, ਔਰ ਦਿਨ 7 ਅਪ੍ਰੈਲ ਤੋਂ 31 ਮਈ ਕਿ ਉਹਨਾਂ ਦਿਨਾਂ 'ਚ ਰੰਗਲਾ ਪੰਜਾਬ ਦਿਖਣ ਲੱਗ ਜਵੇ ਐ ਤਸਵੀਰਾਂ ਦੇ ਵਿੱਚ, ਜਿਨ੍ਹਾਂ ਦਿਨਾਂ 'ਚ ਲੁਧਿਆਣੇ ਦੀ ਚੋਣ ਹੋਣੀ। ਮੈਨੂੰ ਪਤਾ ਨਹੀਂ ਕਿਉਂ ਇੰਜ ਲੱਗਦਾ ਕਿ ਜਿਵੇਂ ਰਾਜਾ ਵੜਿੰਗ ਦੇ ਲਈ ਭਗਵੰਤ ਮਾਨ ਸਵਾਲ ਕਰਦੇ ਸੀ ਨਾ ਕਿ ਬਈ ਬੱਸਾਂ ਪੰਜਾਬ ਦੀਆਂ, ਬਾਡੀਆਂ ਰਾਜਸਥਾਨ ਜਾ ਕੇ ਲਵਾਈਆਂ, ਇਹ ਘਪਲਾ ਹੈ, ਹੈਨਾ।
ਹੂੰ ਹੂੰ
ਮੈਨੂੰ ਲੱਗਦਾ ਕਿ ਕਿਤੇ ਇਹ ਨਾ ਹੋਵੇ ਕਿ ਬਾਅਦ ਚੋਂ ਇਹ ਮਸਲਾ ਹੋਵੇ ਕਿ ਸਕੂਲ ਪੰਜਾਬ ਦੇ, ਪੱਥਰ ਰਾਜਸਥਾਨ ਤੋਂ ਲਿਆਂਦੇ, ਇਹ ਘਪਲਾ ਹੈ, ਕਿਤੇ ਪੱਥਰ ਘੁਟਾਲਾ ਨਾ ਨਿਕਲੇ।
ਹੂੰ
ਹੁਣ ਦਿੱਲੀ ਦੇ ਵਿੱਚ ਇਹਨਾਂ ਨੇ ਬੀਬੀਆਂ ਲਈ ਮੁਫਤ ਸਫ਼ਰ ਵਾਲੀ ਪ੍ਰਕਿਰਿਆ ਚਲਾਈ ਵੀ ਸੀ, ਹੁਣ ਉੱਥੇ ਉਹਨਾਂ ਨੂੰ ਗੁਲਾਬੀ ਟਿਕਟ ਮਿਲਦੀ ਸੀ, ਹੁਣ ਉਹ ਕਹਿੰਦੇ ਉਹ ਟਿਕਟ ਛਪਾਈ ਵੀ ਘਪਲਾ ਨਿਕਲਿਆ ਉੱਥੇ,
ਜੀ ਜੀ। ਹੂੰ ਹੂੰ ਹੂੰ। ਹੂੰ। ਲੈ ਦੇਖ ਲਓ।
ਗੁਲਾਬੀ ਟਿਕਟ ਦੀ ਛਪਾਈ ਦਾ ਉਹ ਵੀ ਕਹਿੰਦੇ ਘਪਲਾ ਨਿਕਲਿਆ।
ਹੂੰ
ਤੇ ਅਗਲਿਆਂ ਨੇ ਨਵੀਂ ਸਰਕਾਰ ਨੇ ਕਰਤਾ ਕਿ ਵੀ ਜਿਨ੍ਹਾਂ ਨੇ ਵੋਟਾਂ ਪਾਈਆਂ ਉਹਨਾਂ ਨੂੰ ਦੇਵਾਂਗੇ ਸਹੂਲਤ।
ਹੂੰ
ਉਹ ਕਹਿੰਦੇ ਸਿਰਫ ਦਿੱਲੀ 'ਚ ਜਿਹੜੀ ਬੀਬੀ ਰਹਿੰਦੀ ਆ, ਜਿਹਦਾ ਰਹਿਸ਼ ਟਿਕਾਣਾ ਕੰਮ ਟਿਕਾਣਾ ਦਿੱਲੀ ਆ, ਸਿਰਫ ਉਸੇ ਨੂੰ ਸਹੂਲਤ ਮਿਲੂਗੀ ਤੇ ਉਹਦੇ ਲਈ ਇੱਕ ਬਕਾਇਦਾ ਉਹਦਾ ਡਿਜੀਟਲ ਕਾਰਡ ਬਣ ਜਾਊਗਾ, ਉਸ ਕਾਰਡ ਦੇ ਆਧਾਰ ਤੇ ਸਹੂਲਤ ਮਿਲੂਗੀ, ਨਾ ਟਿਕਟ ਛਪਾਈ ਦਾ ਕੰਮ, ਨਾ ਵਾਰ-ਵਾਰ ਵੰਡਾਈ ਦਾ ਕੰਮ।
ਹੂੰ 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 ਹੂੰ
ਮੈਂ ਕਹਿੰਦਾ ਪਤਾ ਨਹੀਂ ਕੱਲ੍ਹ ਨੂੰ ਉਹ ਵੀ ਕਾਰਡ ਛਪਾਈ ਵੀ ਘਪਲਾ ਨਿਕਲੇ, ਸਾਨੂੰ ਨਹੀਂ ਪਤਾ, ਕਿਉਂਕਿ ਰਾਜਨੀਤੀ ਸਾਰੇ ਇੱਕੋ ਸਾਰ ਨੇ। ਪਰ ਇਹਨਾਂ ਦੀਆਂ ਰੋਜ਼ ਜਿਹੜੀਆਂ ਪਰਤਾਂ ਖੁੱਲ ਰਹੀਆਂ, ਉਹ ਮੈਨੂੰ ਪੰਜਾਬ 'ਚ ਫਿਕਰ ਪਾਈ ਜਾਂਦੀ ਕਿ ਇੱਥੇ ਵੀ ਉਹੋ ਜਿਹਾ ਕੁਝ ਹੋ ਰਿਹਾ।
ਹੂੰ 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 ਹੂੰ
ਸੋ ਇਸ ਲਈ ਮਨੀਸ਼ ਸਿਸੋਦੀਆ ਦਾ ਫਾਰਮੂਲਾ ਸਿਰਫ ਉਦਘਾਟਨ ਕਰਨ ਦੇ ਚੱਕਰ 'ਚ ਕਿ 1 ਲੱਖ ਵਾਲਾ ਜਿਹੜਾ ਵੀ ਕੰਮ ਹੋਇਆ ਉਦਘਾਟਨ ਕਰੋ, ਮਤਲਬ ਪਖਾਨਿਆਂ ਦੀ ਮੁਰੰਮਤ, ਚਾਰ ਦੀਵਾਰੀ ਦੀ ਮੁਰੰਮਤ, ਇੱਥੋਂ ਅੰਦਾਜ਼ਾ ਲਾ ਲਓ ਕਿ ਇਹਨਾਂ ਦਾ ਪੱਧਰ ਕੀ ਆ।
ਜੀ। ਜੀ ਬਿਲਕੁਲ, ਮੈਂ ਇਹੀ ਸੋਚ ਰਿਹਾ ਸੀਗਾ, ਮੈਂ ਜਦੋਂ ਤੁਸੀਂ ਗੱਲ ਕਰ ਰਹੇ ਸੀ ਨਾ, ਮੈਨੂੰ ਲੱਗ ਰਿਹਾ ਸੀਗਾ ਕਿ ਇਹ ਜਿਹੜੇ ਦਿਮਾਗ ਦੀ ਕਾਢ ਆ ਨਾ, ਉਹ ਪੰਜਾਬ ਨੂੰ ਪੰਜਾਬ ਨਹੀਂ ਬਲਕਿ ਦਿੱਲੀ ਜਾਂ ਕੋਈ ਹੋਰ ਸੂਬਾ ਸਮਝਦਾ ਵੀ ਜਿੱਥੇ ਮਾਪੇ ਆਉਣਗੇ ਉਹਨਾਂ ਨੂੰ ਚਾਹ ਪਾਣੀ ਪਿਆਵਾਂਗੇ ਤੇ ਖਵਣੀ ਉਹਨਾਂ ਦੀਆਂ ਵੋਟਾਂ ਪੈ ਜਾਣਗੀਆਂ। ਇਹਨਾਂ ਨੂੰ ਇਹ ਨਹੀਂ ਪਤਾ ਵੀ ਇੱਥੇ ਲੋਕ ਮੈਂਬਰ ਸਰਪੰਚ ਤਾਂ ਦੂਰ ਦੀ ਗੱਲ, MLA MP ਦੀ ਪਰਵਾਹ ਨਹੀਂ ਕਰਦੇ ਜਦੋਂ ਆਪਦੀ ਆਈ ਤੇ ਆ ਜਾਂਦੇ ਆ। ਤੇ ਇਹਨਾਂ ਦੇ ਬੰਦਿਆਂ ਨਾਲ ਹੋ ਰਹੀ ਹੈ ਇਹ, ਇਹਨਾਂ ਨੂੰ ਫੇਰ ਨਹੀਂ ਸਮਝ ਆਉਂਦਾ। ਇਹਨਾਂ ਨੂੰ ਲੱਗਦਾ ਵੀ ਲੋਕ ਆਉਣਗੇ, ਉਹ ਚਾਹ ਪਾਣੀ ਦੀ ਤੱਤੇ ਪਾਣੀ ਦੀ ਘੁੱਟ ਪੀ ਕੇ ਲੱਡੂ ਖਾ ਕੇ ਸਾਡੇ ਹੀ ਬਣ ਜਾਣਗੇ। ਉਹ ਭਲੇ ਮਾਨਸੋ ਪਿੰਡਾਂ ਦੇ ਲੋਕ ਉਹ ਆ ਜਿਹੜੇ ਤੋਲ ਦਿੰਦੇ ਆ ਲੱਡੂਆਂ ਨਾਲ ਲੀਡਰਾਂ ਨੂੰ, ਜੇ ਆਪਦੀ ਆਈ ਤੇ ਆਉਣ। ਇਹ ਤੁਹਾਡੇ ਲੱਡੂਆਂ ਤੇ ਤੁਹਾਡੀ ਚਾਹ ਤੇ ਨਹੀਂ ਬੈਠੇਗੇ,
ਇੱਥੇ ਤਾਂ ਆਪਣੇ ਚੌਲਾਂ ਦੇ ਲੰਗਰ ਆਮ ਲੱਗਦੇ ਰਹਿੰਦੇ, ਇਹਨਾਂ ਨੂੰ ਇਹੀ ਨਹੀਂ ਪਤਾ।
ਆਮ ਲੱਗਦੇ ਰਹਿੰਦੇ ਆ। ਹਾਂਜੀ ਬਿਲਕੁਲ। ਤੇ ਇਹਨਾਂ ਨੂੰ ਲੱਗਦਾ ਵੀ ਸ਼ਾਇਦ ਮਾਪੇ ਆਉਣਗੇ, ਉਹਨਾਂ ਦਾ ਮਾਣ ਸਨਮਾਨ ਹੋਊਗਾ, ਤਾੜੀਆਂ ਵੱਜਣਗੀਆਂ, ਉਹ ਫੀਲਿੰਗ ਲੈ ਲੈਣਗੇ। ਜਦੋਂ ਉਤਰੋ ਤੁਸੀਂ, ਹਾਂਜੀ ਹਾਂਜੀ, ਦਿੱਲੀ ਨਹੀਂ ਗਾ ਬਿਲਕੁਲ।
ਇਹ ਉਹੀ ਇਹਨੂੰ ਨਗਰ ਨਿਗਮ ਹੀ ਸਮਝੀ ਜਾਂਦੇ ਆ, ਇਹ ਦਿੱਲੀ ਨਹੀਂ।
ਇਹ ਪੰਜਾਬ ਆ, ਇਹ ਪੰਜਾਬ ਆ, ਇਹਦੀ ਤਸਵੀਰ ਆਡਾ। ਜਦੋਂ ਤੁਸੀਂ ਉਤਰੇ ਨਾ 27 ਚ ਤੁਹਾਨੂੰ ਪਤਾ ਲੱਗ ਜੂਗਾ ਵੀ ਕਿੰਨੇ ਕੁ ਉਦਘਾਟਨਾਂ ਦਾ ਸਾਨੂੰ ਕਿੰਨਾ ਕੁ ਸਨਮਾਨ ਮਿਲੀ ਜਾਂਦਾ। ਖੈਰ ਆਪਾਂ ਉਹ ਜਿਹੜੀ ਤੁਸੀਂ ਗੱਲ ਕਹੀ ਹੈ ਨਾ ਬੱਸ ਵਾਲੀ, ਉਹ ਬਿਲਕੁਲ ਐਨ ਬਿਨ ਢੁਕਦੀ ਹੈ ਇਸ ਗੱਲ ਦੇ ਉੱਤੇ।